Yo fam, do subscribe, like Bhinder Virk Vlogs. Love you all.
Love you. ਲਓ ਵੀ ਚੱਲੇ ਸ਼ਹਿਰ ਮਿੱਧਰੀ ਵੀਰ ਨੂੰ ਲੈ ਕੇ। ਕਿਵੇਂ ਵੀਰੇ?
ਪਰਫੈਕਟ।
ਗੁੱਡ। ਹੋਰ ਸਰ ਵੀ ਵੀਰੇ? ਓਕੇ ਰਿਪੋਰਟਾਂ। ਮਿੱਧਰੀ ਵੀਰੇ, ਕਿਵੇਂ ਲੱਗ ਰਿਹਾ ਤੁਹਾਨੂੰ ਵੈਦਰ ਪੰਜਾਬ ਦਾ?
ਵੀਰ ਜੀ, ਬਹੁਤ ਵਧੀਆ। ਮੈਂ ਸੋਚਦਾ ਸੀਗਾ ਠੰਡ ਹੋਗੀ, ਪਰ ਗਰਮੀ ਆ।
ਗਰਮੀ ਹੋ ਗਈ ਹੁਣ ਤਾਂ।
ਹੂੰ ਯਾ ਯਾ ਕੱਲ ਸਵੇਰੇ ਮੈਂ ਨਿਕਲਿਆ ਬਾਹਰ ਤੇ ਇੰਨੀ ਜ਼ਿਆਦਾ ਫੌਗ, ਧੁੰਦ।
ਹਾਂ, ਇੱਕ ਇਹਦਾ ਮੌਸਮ ਜਿਹਾ ਬਦਲ ਗਿਆ ਜੀ। ਹਾਂਜੀ।
ਓ ਮਾਈ ਗੁੱਡਨੈਸ, ਮੈਂ ਕਿਹਾ ਯਾਰ ਹਜੇ ਵੀ ਧੁੰਦ ਪੈਂਦੀ ਹੈ।
ਹਾਂ, ਸਵੇਰ ਤੇ ਰਹਿ ਗਈ ਵੀਰੇ, ਸਵੇਰ ਸ਼ਾਮ ਜੇ ਦੀ।
ਯਾ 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 I think ਜਿਹੜੀ ਵਿੰਟਰ ਆ, ਵਿੰਟਰ ਇੱਥੇ ਮੈਕਸਿਮਮ ਇੱਕ ਮਹੀਨੇ ਰਹਿ ਗਈ।
ਹਾਂਜੀ।
ਜਦੋਂ ਅਸੀਂ ਛੋਟੇ ਹੁੰਦੇ ਸੀ, ਆਲਮੋਸਟ ਚਾਰ ਚਾਰ ਕੁ ਮਹੀਨੇ ਠੰਡ ਚੱਲਦੀ ਹੁੰਦੀ ਸੀ, ਤੇ ਹੁਣ ਮਤਲਬ ਠੰਡ ਜਿਹੜੀ ਵਿੰਟਰ ਹੈਗੀ ਆ ਤੁਹਾਡੇ ਮੈਕਸਿਮਮ ਚਾਰ ਟੂ ਪੰਜ ਵੀਕਸ ਦੀ ਆ।
ਹਾਂ ਹਾਂ। ਹੂੰ, ਇੰਨੇ ਕਰਿਆ ਹੋਰ ਮਹੀਨੇ ਤੱਕ ਪੂਰੀ ਗਰਮੀ ਪਊ।
ਹੋਰ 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 ਦਸ ਕੁ ਸਾਲ ਤੱਕ I think winter the season ਇਹ ਇੰਡੀਆ ਚੋਂ ਗਾਇਬ ਹੋ ਜਾਣਾ।
ਸਹੀ ਗੱਲ ਆ ਵੀਰੇ, ਨਹੀਂ ਲੱਗਦਾ।
Only only summer, no winter.
ਸਹੀ ਗੱਲ ਹੈ ਜੀ।
ਟ੍ਰੈਫਿਕ ਬਹੁਤ ਵੱਧ ਗਈ, ਗੱਡੀਆਂ ਗੁੱਡੀਆਂ ਬਹੁਤ ਵੱਧ ਗਈਆਂ, ਚੇਂਜ ਹੋ ਗਿਆ ਸਾਰਾ ਕੁਝ।
ਹੂੰ। ਆ ਨਹਿਰ ਤੇ ਆਉਣਾ ਤਾਂ ਵੀਰੇ ਬਹੁਤ ਪੰਗੇ ਵਾਲਾ ਕੰਮ ਆ। ਅੱਜ ਹਜੇ ਫਿਰ ਘੱਟ ਆ।
ਬਿਲਕੁਲ, ਪਰ ਇੱਕ ਚੀਜ਼ ਵਧੀਆ,
ਜਦੋਂ ਆਪਾਂ ਨੂੰ ਮਾਲਟਨ ਆਉਂਦੇ ਸੀ ਮਿੱਧਰੀ,
ਹਾਂਜੀ।
ਇੱਕ ਚੀਜ਼ ਵਧੀਆ, ਜਿਹੜਾ ਆ ਰੋਡਾਂ, ਹਾਈਵੇ, ਇਨਫਰਾਸਟ੍ਰਕਚਰ ਤੇ ਕੰਮ ਹੋਇਆ, ਉਹ ਵਧੀਆ।
ਹਾਂ, ਇਹ ਗੱਲੋਂ ਵਧੀਆ ਜੀ।
ਕਿਤੇ ਚਲੇ ਜਾਓ, ਹਾਈਵੇ ਐਵਰੀਵੇਅਰ।
ਉਦੋਂ ਆਪਾਂ ਨਹਿਰੋਂ ਨਹਿਰੇ ਆਉਂਦੇ ਸੀ, ਉਦੋਂ ਕਿਹੜਾ ਇੰਨੀ ਟ੍ਰੈਫਿਕ ਹੁੰਦੀ ਸੀ।
ਹੂੰ।
ਸਰ ਵੀ ਉਸ ਟਾਈਮ ਗੱਡੀਆਂ ਨਾ, ਲਾਈਕ ਜੇ ਦਸ ਘਰ ਨੇ ਤਾਂ ਦੋ ਘਰ ਕੋਲ ਗੱਡੀਆਂ ਹੁੰਦੀਆਂ ਸੀ।
ਆ ਵੀਰੇ ਨਵਾਂ ਸਾਹਮਣੇ ਵਾਲਾ ਬਹੁਤ ਘੈਂਟ ਆ, ਉੱਥੇ ਸਾਰੇ ਐਕਸਪੈਂਸਿਵ ਜਿਹੇ ਬ੍ਰਾਂਡ ਨੇ ਸਾਰੇ ਸ਼ਾਪਰ ਸਟਾਪਰ ਦੇ।
ਤੁਹਾਡੇ ਸ਼ਹਿਰ ਦੇ ਵਿੱਚ ਕੋਈ ਬ੍ਰਾਂਡ ਹੈਗਾ?
ਹਾਂਜੀ।
ਤੁਹਾਡੇ ਸ਼ਹਿਰ 'ਚ ਲੂਈ ਵਿਟਾਨ, ਗੁੱਚੀ, ਕ੍ਰਿਸਚਨ ਡਿਓਰ, ਵਰਸਾਚੇ, ਕੁਝ ਹੈਗਾ ਇਦਾਂ ਦਾ?
ਨਹੀਂ, ਇਦਾਂ ਦਾ ਨਹੀਂ, ਇਦਾਂ ਦਾ ਨਹੀਂ ਨਾ।
ਅਮੀਰੀ? ਫਿਰ ਕਿਹੜਾ ਸ਼ਹਿਰ ਹੈ ਇਹ ਦੱਸ ਮੈਨੂੰ।
ਇਹ ਸਾਲੀ ਗੱਲ ਪੱਕੀ ਆ, ਲੁਧਿਆਣੇ 'ਚ ਯਾਰ ਇਹ ਚੀਜ਼ ਨਹੀਂ ਹੈਗੀ।
ਮੇਰੇ ਐਡੇ ਟੌਪ ਟੌਪ ਦੇ ਬ੍ਰਾਂਡ ਦੇ ਟ੍ਰਿਪਲ ਇੱਕ ਪੈਂਟ ਆਉਂਦੀ ਆ ਪਰਪਲ, ਉਹ ਪੈਂਟ ਹਜ਼ਾਰ ਬਾਰਾਂ ਸੌ ਡਾਲਰ ਦੀ ਆ।
ਹਾਂ। ਹਾਂਜੀ।
ਉਹ ਪੈਂਟ ਦੇ ਨਾਲ ਨਾ ਪਾਕਟ ਤੇ ਵੱਡੇ ਵੱਡੇ ਜਿੱਦਾਂ ਨਾ ਹੈਂਕੀ ਟੰਗੇ ਹੁੰਦੇ ਆ, ਤੇ ਉਹ ਜਦੋਂ ਤੁਸੀਂ ਤੁਰਦੇ ਹੋ, ਹੈਂਕੀ ਨਹੀਂ ਲਾਉਣਾ ਤੁਸੀਂ, ਉਹ ਨਾਲ ਹੀ ਰੱਖਣਾ ਹੈਂਕੀ।
ਓਕੇ। ਹਾਂਜੀ। ਉਹ ਬੱਬੂ ਮਾਨ ਮੈਂ ਦੇਖਿਆ ਵੀਰੇ, ਉਹ ਪਾਈ ਹੁੰਦੀ ਆ ਉਹਦੇ। ਹਾਂ, ਮੈਚ ਦੇਖੋ ਇੱਥੇ ਗੱਡੀ ਲਾ ਕੇ ਵਿੱਚ ਬਹਿ ਕੇ ਨਜ਼ਾਰੇ ਨਾਲ।
ਬਸ ਉਹ ਹੈਂਕੀ ਜਿਹਾ। ਓਏ ਹੈਲੋ, ਹੁਣ ਕੌਣ ਖੇਡ ਰਿਹਾ?
Australia Zimbabwe.
ਫੱਕ ਮੈਨ, ਆਸਟ੍ਰੇਲੀਆ ਦੋ ਵਾਰ ਹਾਰ ਕੇ ਗਈ ਬਾਹਰ ਫਿਰ ਤਾਂ ਹੈ।
ਹਾਂ,
ਆਓ ਆਸਟ੍ਰੇਲੀਆ ਨੂੰ ਹੈ ਜਵਾਬੇ ਨੇ।
ਆ ਜਾਓ ਦੇਖੀਏ ਅੰਦਰ। ਲਓ ਵੀ ਸਾਡੇ ਆਹ ਮਾਰਕੀਟ ਖੁੱਲੀ ਆ, ਇੱਥੇ ਥੋੜੇ ਜਿਹੇ ਐਕਸਪੈਂਸਿਵ ਜਿਹੇ ਬ੍ਰਾਂਡ ਹੈਗੇ ਆ, ਹੋਰ ਇਹੋ ਜਿਹੇ ਕਿਤੇ ਨਹੀਂ ਹੈਗੇ।
ਕਹਿੰਦੇ ਅਗਲਾ ਮੈਚ ਜਿਹੜਾ
ਸ਼ਾਪਰ ਸਟਾਪ
ਉਹ ਸੁਪਰ ਵਿੱਚ
ਵੀਰੇ ਆਓ, ਤੁਹਾਨੂੰ ਐਨਕਾਂ ਦਿਖਾਉਂਦਾ ਇੱਕ ਘੈਂਟ।
ਨੋ ਨੋ, ਕੀ ਬ੍ਰਾਂਡ ਨੇ ਤੂੰ ਗੈਸ ਕਰ ਲੂੰ ਜਵਾਕਾਂ ਦਾ ਬ੍ਰਾਂਡ ਆ ਯਾਰ, ਇਹ ਮੈਂ ਨਹੀਂ ਲੈਣਾ।
ਯਾਰ ਹੁਣ ਕੰਮ ਸਾਰ ਨੂੰ ਤਾਂ ਬਹੁਤ ਆ।
ਮੈਨੂੰ ਲੈ ਕੇ ਚੱਲ ਕਿਤੇ ਆਪਣੇ ਟੀਚਾ ਦੇ ਜਾਂ ਕਿਸੇ ਵਧੀਆ ਬ੍ਰਾਂਡ।
ਇੱਕ ਵੀਰੇ ਉਹ ਨਹੀਂ ਮਿਲਣੇ ਇੱਥੋਂ। ਆਹ ਦੇਖ, ਇੱਕ ਮਿੰਟ ਆਹ ਚੈੱਕ ਕਰੋ, ਰਾਇਲ ਰਾਇਲ ਐਨਫੀਲਡ
ਮੈਂ ਨਹੀਂ ਯਾਰ, I don't know
ਲਾ ਕੇ ਬੁਲਟ ਤੇ ਬੈਠੋ।
ਭਰਾ ਮੇਰੇ, ਨਹੀਂ ਇਹ ਨਹੀਂ ਗੱਲ, ਸਾਡੇ ਕੰਮ ਨਹੀਂ।
ਉਹ ਹੈਗਾ ਅਰਮਾਨੀ ਹੈਗਾ, ਜੈਕ ਜੋਨਸ। ਹੂੰ। ਨਹੀਂ, ਉਹ ਸਟੋਰ ਤਾਂ ਵਧੀਆ ਹੈ ਨਾ ਵੀਰੇ, ਸਟੋਰ ਤਾਂ ਵਧੀਆ ਹੈ।
ਪਰਫਿਊਮ ਉਹੀ ਹੈ ਯਾਰ, ਹੋਰ ਨਹੀਂ ਹੈ। ਉਹ ਯਾਰ ਨਾਈਸ ਨਾਈਸ, ਵੈਰੀ ਨਾਈਸ। ਬਹੁਤ ਚੱਲਦਾ ਇੰਡੀਆ ਪਾਕਿਸਤਾਨ ਦਾ ਮੈਚ ਹੈ।
ਗੱਡੀ ਵੀ ਧਵਾਉਣ ਵਾਲੀ ਹੋ ਗਈ।
ਸਤਿ ਸ਼੍ਰੀ ਅਕਾਲ ਗੁਰੀ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ ਬਾਈ ਬਾਈ, ਸਤਿ ਸ੍ਰੀ ਅਕਾਲ, ਕਿਵੇਂ ਹੋ?
ਮਿੰਦਰੀ ਵੀਰੇ ਨੂੰ ਮਿਲੋ।
ਠੀਕ ਹੋ?
ਹੋਰ ਕਿਸੇ ਵੀ ਤਰ੍ਹਾਂ ਦੇ ਘੈਂਟ ਕੱਪੜੇ ਬ੍ਰਾਂਡਡ ਲੈਣੇ ਆ ਤਾਂ ਵੀਰੇ ਇੱਥੇ ਆਓ।
ਗੁੱਡ ਬਾਈ।
ਆਪਾਂ ਨੂੰ ਡਿਸਕਾਊਂਟ ਪੂਰਾ, ਜਾਣੀ ਕਿ ਅੱਸੀ ਤੋਂ ਪਚਾਸੀ ਪਰਸੈਂਟ ਡਿਸਕਾਊਂਟ। ਸਾਡੇ ਭਰਾ ਦੀ ਬਈ ਸ਼ਾਪ ਬਹੁਤ ਜ਼ਬਰਦਸਤ ਆ।
ਤੁਹਾਡੇ ਇੱਥੇ ਕੋਈ ਸਟੋਰ ਆ ਸ਼ੂਆਂ ਦਾ, ਬਰੂਨੂ ਬਰੂਨੂ ਮੇਰੇ ਤਿੰਨ ਸ਼ੂ ਨੇ ਅਰਾਊਂਡ ਸੱਠ ਹਜ਼ਾਰ ਰੁਪਏ ਦੇ।
ਹਾਂ, ਬਰੂਨੀ ਬੇਸ ਕਿੰਨ ਵਾਲੇ ਬੋਗਾ ਨਾ ਉਹ
ਓਕੇ।
ਉਹ ਸਾਲਿਆਂ ਨੂੰ ਬੂਟੇ ਨਹੀਂ ਲੱਭੇ, ਸੱਠ ਪੈਂਹਠ ਹਜ਼ਾਰ ਦੇ ਬੂਟ ਦਿੱਤੀ ਬਣਾ ਨੇ।
ਤੇ ਸਿਸਟਮ ਦੇ ਵਿੱਚ ਕਹਿੰਦੇ ਤੁਸੀਂ ਲੈ ਕੇ ਆਏ ਸੀ, ਮੈਂ ਕਿਹਾ ਲੈ ਕੇ ਆਇਆ ਸੀ, ਸ਼ੂ ਤੁਹਾਡੀ ਖਰਾਬ ਸੀ, ਮੈਂ ਮੁੜ ਕੇ ਗਿਆ, ਰਿਪਲੇਸ ਕਰਕੇ ਗਿਆ, ਬ੍ਰਦਰ ਨਵੇਂ ਸ਼ੂ ਉੱਥੇ ਕਰਕੇ ਗਿਆ ਤੀਹ ਹਜ਼ਾਰ ਡਾਲਰ ਦੇ।
ਹਾਂਜੀ।
ਉਹ ਮੁੰਡੇ ਨਾਲ ਗੱਲ ਕਰੋ ਸੇਲਸਮੈਨ ਨਾਲ, ਤੁਹਾਡੇ ਸਿਸਟਮ ਵਿੱਚ ਸ਼ੂ ਹੈ ਨਹੀਂ। ਮੈਂ ਤੁਹਾਡੀ ਤੁਹਾਡੀ ਕਾਲ ਆਈ ਮੈਨੂੰ ਲਾਸਟ ਈਅਰ ਸਿਕਸ ਮੰਥ ਤੋਂ, ਮੈਂ ਤੁਹਾਡੇ ਸਟੋਰ ਤੇ ਆਇਆ, ਤੁਸੀਂ ਮੈਨੂੰ ਸ਼ੂ ਦਿਖਾਏ।
ਹਾਂਜੀ।
ਮੈਂ ਕਿਹਾ ਅਸੀਂ ਕਿਤੇ ਚਾਰ ਪੰਜ ਦਿਨ ਲਈ ਜਾਣਾ ਸੀ, ਮੁੜਦੇ ਸ਼ੂ ਚੱਕ ਲੈਂਦੇ ਆ।
ਹਾਂਜੀ।
ਹੁਣ ਕਹਿੰਦੇ ਸ਼ੂ ਹੈ ਨਹੀਂ।
ਉਹ ਕਹਿੰਦੇ ਬੰਦਾ ਵੀ ਸੇਲਸਮੈਨ ਕੰਮ ਛੱਡ ਗਿਆ ਉੱਥੋਂ।
ਚਲੋ ਗੁਰੀ, ਐਡ ਹੋ ਗਈ ਹੁਣ।
ਫਿਰ ਹੁਣ ਕੀ ਗੱਲ?
ਬਸ ਗੱਲ।
ਵੀਰ ਬਣਿਆ, ਕਿੰਨੇ ਡਿਸਕਾਊਂਟ ਦੇ ਦੋ ਫੁੱਲ।
Thank you sir, thank you, thank you, thank you, thank you ਵੀਰੇ, thank you ਵੀਰੇ, thank you.
ਹੋਰ ਤੰਦਰੁਸਤ, ਚੜ੍ਹਦੀ ਕਲਾ। ਮਾਤਾ ਕਿਵੇਂ ਘਰੇ?
ਸਾਰੇ ਵਧੀਆ।
ਹੁਣ ਵੀ ਲੁੱਟਦੀ ਆ ਵੀਰੇ।
ਹੂੰ ਆਈ ਹਾਲ ਹੋ ਰਿਹਾ ਹੁਣ।
ਹੂੰ
ਤੂੰ ਸਟੋਰ ਤੋਂ ਮੰਨ ਲਾ ਲੂਈ ਵਿਟਾਨ ਸਟੋਰ ਤੋਂ ਕੋਈ ਕੱਪੜੇ ਲੈ ਜਾਣਾ ਤਾਂ ਆਪਣੀ ਕਾਰ ਕੋਲ ਆ ਨਾ, ਜਾਂ ਤੂੰ ਆਪਣੀ ਕਾਰ 'ਚ ਜਾਂਦਾ।
ਹੂੰ ਹੂੰ ਘੰਟਾ ਘਰ ਮਿੱਤਰੋ।
ਇਹ ਘੰਟਾ ਕਰਾ ਆਪਾਂ ਕਿੱਥੇ ਜਾ ਰਹੇ ਹਾਂ?
ਹਾਂਜੀ, ਆਪਾਂ ਘੰਟਾ ਘਰ ਦੇ ਉੱਪਰੋਂ ਦੀ।
ਨਹੀਂ, ਆਪਾਂ ਉੱਧਰ ਨਹੀਂ ਜਾਣਾ ਸੀਗਾ, ਦੂਜੇ ਪਾਸੇ
ਨਹੀਂ ਨਹੀਂ, ਇੱਧਰ ਆ ਵੀਰੇ, ਉਹ ਭੁਲੇਖਾ ਪੈ ਗਿਆ ਮੈਨੂੰ।
ਮਲਹੋਤਰਾ।
ਮਲਹੋਤਰਾ ਪਹੁੰਚ ਗਏ ਵੀ। ਓ ਬੱਲੇ ਪੂਰੀ ਜੀ, ਭੈਣ ਦੀ ਆ ਗਿਆ ਉੱਤੋਂ ਥੱਲੇ ਤੱਕ ਚੜਾਈਆਂ ਪੂਰੀ ਦੀਆਂ ਅੱਜ ਤਾਂ ਹੈ। ਹੋਰ ਡਾਰਲਿੰਗ ਕਿਵੇਂ ਆ? ਐਨ ਵਧੀਆ, ਹਾਂ, ਮੁਬਾਰਕਾਂ ਬਹੁਤ ਬਹੁਤ ਆਪਣੇ ਵੀਰੇ। ਅੱਜ ਤਾਂ ਲਾਲੀ ਦੀਆਂ ਵੀ ਟੌਰਾਂ ਨੇ, ਲਾਲੀ ਪੂਰੀਆਂ ਹੈ।
ਲੱਗਦਾ ਮੈਂ ਕਿਤੇ ਭੈਣ ਚ ਹੈ ਓਏ, ਹਾਈ ਕੋਰਟ ਦਾ ਜੱਜ ਤਾਂ ਮੈਂ ਵੀ ਲੱਗਦਾ ਹੈ, ਭਾਵੇਂ ਰਿਟਾਇਰ ਹੀ ਲੱਗਦਾ।
ਹਾਂ, ਗੱਲਬਾਤ ਓਕੇ ਆ ਜਮੇ ਹੀ। ਹਾਂ ਹਾਂ, ਇਹ ਤਾਂ ਹੈ।
ਆਹ ਲੈ ਗਨ ਮੈਂ ਉਧਰ ਵੀ ਆ ਗਿਆ ਨਾਲ।
ਹਾਂ, ਮਾਂਗਟ ਸਾਹਿਬ ਪਹੁੰਚ ਚੁੱਕੇ ਸਾਡੇ ਵਿੱਚ। ELLY MANGAT in the house. Yes ਯਾ।
ਯੇ
ਕਿਵੇਂ ਡਾਰਲਿੰਗ? ਹੋਰ ਕੀ ਹਾਲ ਹੈ ਬਾਈ? ਠੀਕ ਹੋ? ਹੋਰ ਗੁਰਜੀਤ?
ਵਧੀਆ ਵੀਰ ਜੀ।
ਆ ਤਾਂ ਬਾਈ ਬੱਬੂ ਮਾਨ ਬਾਈ ਨਾਲ ਅੱਜ ਤਾਂ ਘਰੇ ਫਿਰ ਕੇ ਹੈ ਆਇਆ ਇੱਧਰ ਨੂੰ, ਚੜਾਈ ਅੱਜ ਤਾਂ ਫੁੱਲ ਲਿਆ ਹੈ ਫਿਰ ਹੈ।
ਆ ਜਾਓ। ਢਾਕ ਲਿਆ ਵਾਹ ਵਾਹ ਐਲੀ ਕਿੱਥੋਂ
ਆ ਜਾਓ ਬਾਈ। ਤੇ ਯਾਰ ਨੇ ਸਾਡੇ ਜਿਗਰ ਦੇ ਟੋਟੇ ਹਾਏ।
ਯਾਨੀ ਦੋ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਜੌਬ ਡਨ। ਮੇਰੀਆਂ ਅਠਾਰਾਂ ਬੈਨਾਂ ਪਾਈਆਂ ਸੀ ਤੇ ਆਪਾਂ ਜਸਟ ਉਹਨਾਂ ਨੂੰ
ਓਕੇ, ਯਾ ਯਾ
ਵੀਰੇ ਕਿਹੜੇ ਈਅਰ ਦੀ ਗੱਲ ਹੈ ਇਹ?
ਡਿਸਪੈਚ ਹੋਇਆ ਉੱਨੀ ਸੌ ਨੱਬੇ ਆਪਣੇ ਅੱਠ ਤੋਂ ਲੈ ਕੇ ਦੋ ਹਜ਼ਾਰ ਦੋ ਦੇ ਵਿੱਚ ਸਾਢੇ ਕੁ ਚਾਰ ਸਾਲ ਰਿਹਾ ਮੈਂ।
ਓਕੇ, ਇੰਗਲੈਂਡ ਸੀਗੇ ਜਦੋਂ।
ਯਾ
ਤੇ ਆਪਣੀ ਬੈਂਕਿੰਗ ਇੰਨੀ ਸਟਰੋਂਗ ਸੀ ਕਿਉਂਕਿ ਅਠਾਰਾਂ ਵੀਹ ਬੈਨਾਂ ਦੇ ਸਾਰੇ ਬਾਰਕਲੇ ਬੈਂਕ ਦੇ ਵਿੱਚ ਚੈੱਕ ਆਉਂਦੇ ਸੀ।
ਆਉਂਦੇ ਆ, ਯਾ ਆਉਂਦੇ
ਉਹ ਫਿਰ ਜਿਹੜੀ ਕੰਪਨੀ ਕੰਮ ਕਰਦਾ ਸੀ ਨਾ ਉੱਥੇ, ਤੁਹਾਨੂੰ ਪਤਾ ਉੱਥੇ ਕੰਪਨੀਆਂ ਤੁਹਾਨੂੰ ਲਾਈਨ ਬਣਾ ਕੇ ਦਿੰਦੀਆਂ ਨੇ, ਇੱਕ ਬੈਂਕ ਦਿੰਦੀ, ਇੱਕ ਕੰਪਨੀ ਦਿੰਦੀ ਸੀ।
ਦਿੰਦੀਆਂ ਯਾ
ਉਹ ਕੰਪਨੀ ਪੰਜਾਹ ਸੱਠ ਹਜ਼ਾਰ ਪਾਉਂਡ ਦੀ ਉਹ ਟਾਈਮ ਦੇ ਦਿੱਤੀ। ਬਾਰਕਲੇ ਬੈਂਕ ਦੇ ਮੇਰੇ ਕੋਲ ਤਿੰਨ ਚਾਰ ਵੀਜ਼ੇ ਕਾਰਡ ਸੀ, ਦੋ ਤਿੰਨ ਲਾਈਨਾਂ ਸੀ।
ਹਾਂ।
ਆਪਾਂ ਸਾਰਾ ਸਾਂਭਿਆ ਸਾਰਾ ਕੁਝ। ਜਿਸ ਦਿਨ ਮੈਂ ਆਇਆ ਇੰਗਲੈਂਡ ਤੋਂ, ਇੱਕ ਦਿਨ ਪਹਿਲਾਂ ਮੇਰਾ ਯਾਰ ਦੋਸਤ ਤੇਰੇ ਵਾਂਗੂ, ਉਹਨੂੰ ਮੈਂ ਲੈਕਸਸ ਚੁਕਾਈ ਗੱਡੀ, ਮਾ ਭਰਾਵਾ ਤੂੰ ਚੱਕ। ਇੱਕ ਨੂੰ ਬੀ ਐਮ ਡਬਲਯੂ ਚੁਕਾਈ। ਇਹ ਮੈਂ ਤੁਹਾਨੂੰ ਦੀ ਗੱਲ ਕਰਦਾ।
ਹਾਂਜੀ, ਹੋਰ ਗੁਰਜੀਤ? ਹਾਂਜੀ,
ਸੋ ਸਾਡੇ ਬਹੁਤ ਹੀ ਪਿਆਰੇ ਮਹਿਮਾਨ ਅੱਜ ਇੱਥੇ ਪਹੁੰਚੇ ਨੇ,
ਹੋਰ ਚੇਅਰਮੈਨ ਸਾਹਿਬ,
ਬਾਈ ਜੀ ਕਿਵੇਂ ਹੋ?
ਸਵਾਗਤ ਕਰਨਾ ਚਾਹਾਂਗੇ ਜ਼ੋਰਾਵਰ ਸਿੰਘ ਜੀ ਚੇਅਰਮੈਨ brother of Cabinet Minister Hardeep Singh Mundian, ਸੋ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਨਾ ਚਾਹਾਂਗੇ।
ਹੋਰ ਜੋਰੇ ਬਾਈ ਕਿਵੇਂ ਹੋ? ਬਲੌਗਰ ਸਾਹਿਬ। ਹਾਂ, ਅੱਜ ਵਲੌਗ ਵੀ ਪਾ ਦਾਂਗੇ ਵੀਰ। ਹਾਂ,
ਪੰਜਾਬੀ ਮਿਊਜ਼ਿਕ ਇੰਡਸਟਰੀ ਪਿਆਰੇ ਮਹਿਮਾਨਾਂ ਦਾ ਸਵਾਗਤ ਕਰਨਾ ਚਾਹਾਂਗੇ, ਜੋ ਵੀ ਅੱਜ ਤਨੀਸ਼ਾ ਔਰ ਰਵੀ ਦੇ ਅੱਜ ਬਹੁਤ ਭਾਗਾਂ ਵਾਲਾ ਦਿਨ ਹੈ। A beautiful journey that our beautiful couple kickstarts tonight. So I would like to thank all our beloved guests, family, everybody who's here to bless the couple in this beautiful journey. So thank you each and everyone for joining us here. ਔਰ ਬਹੁਤ ਹੀ ਜਲਦ ਸਾਡੀ ਬਿਊਟੀਫੁਲ ਜੋੜੀ ਸਾਨੂੰ ਜੁਆਇਨ ਕਰਨ ਵਾਲੀ ਹੈ। Tanisha and Ravi will be joining us in the next few minutes. So ਮੈਂ ਪਲੀਜ਼ ਸਾਰੇ ਫੈਮਿਲੀ ਮੈਂਬਰਸ ਨੂੰ ਰਿਕੁਐਸਟ ਕਰਾਂਗੀ, everybody to kindly get set ready. ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਬਹੁਤ ਹੀ grand welcome with our artists. So I request you all to please make yourselves comfortable and get ready to enjoy a wonderful evening ahead, everyone. Thank you.
Rolling slow, yeah. The sun sinking low. Hitting up the boulevard, see the palm trees glow. Caddy drop top, got the rims on shine. West Coast living where it's always fine. Barbecue grilling, got the smoke in the air. Neighbors pulling up, good vibes everywhere. Talk box singing, let the synthesizer play. Grooving through the block like
Yo yo fam, do subscribe, like Bhinder Virk Vlogs. Love you all.
Love you Akash U S A. ਉਹ ਗੁਰਜੀਤ, ਗੁਰਜੀਤ ਸਾਬੀ ਕਿਵੇਂ ਆ ਪ੍ਰਧਾਨ ਸਾਹਿਬ? ਲਓ ਬਈ, ਖਾ ਲਈ ਮਿੰਦਰੀ ਵੀਰੇ ਰੋਟੀ?
ਭੈਣ ਤਾਂ ਸੁੱਕੀਆਂ ਹੀ ਰੋਟੀਆਂ।
ਐਲੀ ਬਾਈ, ਐਲੀ ਬਾਈ, ਸੱਚ ਘੜੀ ਦਾ ਤਾਂ, ਅਹ, ਕੀ ਕੀ ਨਾਂ ਸੀ? ਉਹਦੇ ਮਾਰ ਪੀ ਕੇ ਏ ਪੀ।
Double balance Royal Oak Audemars Piguet,
ਆ ਘੜੀਆਂ ਪਤਾ ਨਹੀਂ ਪੁੱਠੀਆਂ ਜੀਆਂ, ਮਹਿੰਗੀਆਂ ਵੀ ਖਾਸੀਆਂ ਨੇ ਇਹ, ਪਤਾ ਨਹੀਂ ਕਿਹੜੇ ਕਿਹੜੇ ਨਾਂ ਦੇ ਲਾਈ ਫਿਰਦੇ ਆ ਇਹ।
Audemars Piguet Double balance Royal Oak.
Royal Oak, okay.
Double balance ਇਹ ਵੀ ਕਹਿਣਾ ਨਾਲ।
Double balance, okay.
ਇਹਦੇ ਕਈ ਮਾਡਲ ਆ ਰੋਇਲ ਓਕ ਦੇ,
A P U ਕਹਿ ਦਿੰਦੇ ਆ ਸ਼ਾਰਟ ਚ।
ਜਿਵੇਂ ਮਰੂਤੀ ਸੁਜ਼ੂਕੀ ਸਵਿਫਟ ਹੁੰਦੀ ਆ, ਟਾਟਾ ਦੀ ਸਫਾਰੀ ਆ, ਫਲਾਨਾ ਢੀਂਗਾ।
ਬਰੀਜਾ ਹੁੰਦੇ ਆ।
ਇਹ ਉਹਦੇ ਪੀਕੇ ਕੰਪਨੀ ਦਾ ਨਾਮ ਆ ਉਹਦਾ। ਇਹ Royal Oak double ਫੇ ਡਬਲ ਬੈਲੈਂਸ ਮਾਡਲ ਆ।
ਓਕੇ ਇੰਦਰੀ ਵੀਰੇ, ਹਾਂ
ਸਾਢੇ ਚਾਰ ਲੱਖ ਦੀ
ਯੂਐਸਡੀ ਵੀਰੇ, ਨਾਲ ਵੀ ਦੱਸ
ਮੈਨੂੰ ਹੁਣ ਇੰਨਾ ਇਹ ਬਾਈ।
ਯੂ ਐਸ ਤੇ Not easy, ਮਿਲਦੀ ਵੀ ਹੈ ਨਹੀਂ।
ਹਾਂ
ਬਸ ਰੀਸੇਲ ਚ ਕਿਤੇ ਮਿਲ ਜੂ, ਮਿਲ ਜੂ, ਨਹੀਂ ਮਿਲਦੀ ਵੀ।
ਇਹ ਸ਼ੌਕੀਨ ਆ, ਤੁਹਾਨੂੰ ਵੀ ਨੌਲੇਜ ਆ ਵੀਰੇ, ਤੁਸੀਂ ਵੀ ਘੜੀਆਂ ਦੇ ਬਹੁਤ ਸ਼ੌਕੀਨ ਹੋ ਤਾਂ ਇਹਨੂੰ ਵੀ ਪਤਾ।
ਵੀਰੇ, ਮੈਨੂੰ ਗਿਫਟ ਕਰਨ ਲੱਗਿਆ, ਤੁਹਾਨੂੰ ਦਿਖਾਵਾਂਗੇ ਸੂਨ।
ਹਾਂ
ਕੱਲ੍ਹ ਨੂੰ ਗੁੱਟ ਤੇ ਨਵੀਂ ਘੜੀ ਮਿਲੂਗੀ।
ਆਏ ਹੋਏ ਹੋਏ, ਹਾਂ ਅੰਕਲ ਹੋਰ ਲਓ ਵੀ ਨਿਬੜ ਗਿਆ ਵਿਆਹ, ਹੁਣ ਚੱਲੇ ਵਾਪਸ ਘਰਾਂ ਨੂੰ। ਕਿਉਂ ਗੁਰਜੀਤ? ਉਹਦੇ ਮਾਰ ਪੀ ਕੇ ਉਹਦੇ ਉਹਦੇ ਮਾਰ ਪੀ ਕੇ।
ਸਕਾਈ ਜਵੈਲਰ ਚ
ਵਿਆਹ ਹੋ ਗਿਆ ਖਤਮ, ਹੁਣ ਜਾ ਰਹੇ ਆ ਘਰਾਂ ਨੂੰ ਸਾਰੇ ਜਾਣੇ। ਉਹਦਾ ਚੌਥਾ ਵਿਆਹ ਸਰ ਵੀ ਵੀਰੇ ਹੈ। ਕਿਉਂ ਥਾਣੇਦਾਰ ਅੰਕਲ?
ਆਇਆ ਮੈਂ ਨਾਲ ਇਹਦੇ ਬਾਈ ਦੇ।
ਨਾਲੇ ਬਸ। ਵਿਆਹ ਸਾਡੇ ਯਾਰ ਰਮਨ ਦੇ ਭਰਾ ਦਾ। ਐਲੀ ਬਾਈ ਕਿਵੇਂ ਹੋ?
ਆ ਦੇਖੋ ਵੀਰ ਜੀ।
ਅੱਜ ਤਾਂ ਟੌਰਾਂ ਨੇ ਰਮਨ ਦੀਆਂ ਭਾਈ, ਬਾਕੀ ਗੱਲਾਂ ਦੀਆਂ ਬਾਅਦ ਹੈ।
ਪ੍ਰਿੰਸ ਅੱਜ ਕਿ ਨਹੀਂ?
ਹਾਂ ਬਿਲਕੁਲ। ਆਏ ਆਏ ਚਲੋ
ਜਿਵੇਂ ਬੀਬਾ ਤੇਰੇ ਯਾਰ ਨੂੰ ਗੱਲਾਂ ਨਹੀਂ ਹੋਣੀਆਂ ਨੀ ਬੋਲ ਕੰਨੇ ਉੱਤੇ ਲਾ ਕੇ ਤੂੰ ਵੱਲੀਆਂ ਦੇ ਰੈਲੀਆਂ ਚ ਨਾ ਬੋਲਦਾ, ਵੱਲੀਆਂ ਦੇ ਰੈਲੀ ਰੱਖਦਾ ਏ ਇਸ ਗੱਲ ਤੋਂ ਫੇਰ ਕਿੰਨੇ
ਯਾਰਾਂ ਨੂੰ ਲਓ ਵੀ, ਰਿਮੋਟ 'ਚ ਫੋਟੋ ਕਰਾਉਣ ਲੱਗੇ ਆ। ਆਜੋ ਸੁੰਦਰ ਭਾਜੀ ਮੜਿਆ, ਐਲੀ ਬਈ ਆਓ, ਸਰਬੀ ਵੀਰੇ, ਮਿੰਦਰੀ ਵੀਰੇ ਆਇਓ, ਇੱਕ ਮਿੰਟ ਆ ਫੋਟੋ ਕਰਾਈਏ। ਆਜੋ ਆਜੋ ਮੜੇ ਸੁੰਦਰ ਭਾਜੀ, ਸੁੰਦਰ ਭਾਜੀ ਆ ਸਾਡੇ ਸਾਰਿਆਂ ਦੀ ਕਰਿਓ।
ਆ ਜਾ
ਆਜੋ।
ਥੋੜਾ ਹੋਰ ਦੂਰ ਜਾਓ।
ਓਕੇ।
ਹੋਰ ਦੂਰ ਜਾਓ। ਆਇਆ ਨਹੀਂ।
ਐਲੀ ਆਇਆ ਬਈ।
ਸਟੇਜ ਤੇ ਬੁਲਾਈ ਆ।
Sol y arena, oh so bright. Baila conmigo toda la night.
ਜਿਹੜੇ ਕਹਿੰਦੇ ਐਲੀ ਦੇ ਗਾਣੇ ਨਹੀਂ ਆ ਰਹੇ, ਇੰਨੇ ਮੈਂ ਮਿਊਟ ਕਰਕੇ ਤੁਹਾਨੂੰ ਵੀਡੀਓ ਦਿਖਾਤੀ। ਇਹਦੇ ਗਾਣੇ ਬਹੁਤ ਕਰੇ ਪਏ ਆ ਤੇ ਬਹੁਤ ਛੇਤੀ ਗਾਣੇ ਆਉਣਗੇ। ਘੱਟੋ ਘੱਟ ਧੱਕ ਪਾ ਦੇਣੀ ਆ ਮੁੜ ਕੇ ਜੱਟ ਨੇ।
ਬਸ ਸੁਣੀ ਜਾਈ ਵੀਰੇ।
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, burning high. Feel the heat bajo el sky. Baila, baila, sin parar. Shake your body, shine like star. Baila, baila, en el mar. Keep it going, no queda igual.
Yo, yo, fam, do subscribe, like Bhinder Virk Vlogs. Love you all.
Love you.